ਤੇ ਸਾਡੇ ਨਾਲ ਇੱਕ ਜੰਪਤਕਾਰ ਹੋਇਆ ਜੋ ਆਪਾਂ ਤੁਹਾਨੂੰ ਵੀ ਦਿਖਾਉਣੇ ਆ ਸੜਕ ਤੇ ਪਾਣੀ ਜ਼ਿਆਦਾ ਸੀ ਤੇ ਸਾਨੂੰ ਸੜਕ ਦਾ ਪਤਾ ਹੀ ਲੱਗਦਾ ਸੀ ਕਿਉਂਕਿ 3-3 ਫੁੱਟ ਪਾਣੀ ਸੀਗਾ 4-4 ਫੁੱਟ ਵੀ ਸੀ ਕਿਤੇ ਕਿਤੇ 5-5 ਫੁੱਟ ਵੀ ਸੀ ਸਾਨੂੰ ਪ੍ਰਮਾਤਮਾ ਨੇ ਇੱਕ ਜੰਪਤਕਾਰ ਕੀਤਾ ਵੀ ਸਾਨੂੰ ਰਸਤਾ ਦਿਖਾਉਣ ਲਈ ਉਹਨੇ ਇੱਕ ਦਰਬੇਸ਼ ਨੂੰ ਭੇਜਿਆ ਉਹ ਦੇਖੋ ਵੀਡੀਓ ਤੁਸੀਂ ਦੇਖ ਸਕਦੇ ਹੋ ਸਾਡੇ ਅੱਗੇ ਜਾ ਰਿਹਾ ਉਹ ਦਰਬੇਸ਼ ਚਿੱਟੇ ਰੰਗ ਦਾ ਉਹਨੇ ਸਾਨੂੰ 10 ਤੋਂ 12 ਕਿਲੋਮੀਟਰ ਰਸਤਾ ਦਿਖਾਇਆ ਇਹ ਇੱਕ ਚਮਤਕਾਰ ਵਾਲੀ ਇਹਦੀ ਇੱਕ ਹੋਰ ਗੱਲ ਆ ਵੀ ਅਸੀਂ ਜਦੋਂ ਇਹ ਸਾਨੂੰ ਮਿਲਿਆ ਇਹ ਸਾਨੂੰ ਤਿੰਨ ਪਿੰਡ ਪਹਿਲਾਂ ਮਿਲਿਆ ਤਿੰਨ ਪਿੰਡ ਤੋਂ ਬਾਅਦ ਤਿੰਨ ਪਿੰਡਾਂ 'ਚ ਅਸੀਂ ਹੋਰ ਰਸਤੇ ਨੂੰ ਵੰਡਿਆ ਜਦੋਂ ਅਸੀਂ ਪਿੰਡ 'ਚ ਵੜ ਜਾਂਦੇ ਸੀਗੇ ਇਹ ਉੱਥੇ ਖੜ ਜਾਂਦਾ ਸੀ ਜਾ ਕੇ ਸਾਥੋਂ 2-300 ਮੀਟਰ ਅੱਗੇ ਜਾ ਕੇ ਖੜਦਾ ਸੀਗਾ ਇਹ ਤੇ ਜਦੋਂ ਅਸੀਂ ਵੰਡ ਇਹਨੂੰ ਪਤਾ ਲੱਗ ਜਾਂਦਾ ਸੀਗਾ ਵੀ ਹੁਣ ਇਹ ਤੁਰ ਪਏ ਇਹ ਵੀ ਫਿਰ ਸਾਨੂੰ ਅੱਗੇ-ਅੱਗੇ ਚੱਲ-ਚੱਲ ਕੇ ਰਸਤਾ ਦਿਖਾਈਗਾ ਤੁਸੀਂ ਦੇਖੀ ਚਲੋ ਇਧਰ ਇਹਦਾ ਮੋੜ ਮੁੜਿਆ ਜਿਹੜੇ ਸਾਨੂੰ ਸਾਰਾ ਇਕੱਲਾ-ਇਕੱਲਾ ਰਸਤਾ ਹੀ ਨਹੀਂ ਦਿਖਾਇਆ ਤਿੰਨ ਤੋਂ ਚਾਰ ਪਿੰਡ ਇਹ ਦਿਖਾਇਆ ਉਹ ਦੇਖੋ ਹੁਣ ਖੜ ਗਿਆ ਖੜ ਗਿਆ ਜਦੋਂ ਨੂੰ ਪਤਾ ਵੀ ਅਸੀਂ ਮੋੜ-ਮੋੜਾਂਗੇ ਫੇਰ ਉਹ ਤੁਰੂਗਾ ਸਾਨੂੰ ਦੇਖ ਕੇ ਵੀ ਹੁਣ ਇਹ ਗਾਣਾ ਸਿੱਧੇ ਰਹਿਣ ਗਲਤ ਰਾਂ ਟੱਪੇ ਜਾਣ ਫੇਰ ਆ ਦੇਖੋ ਇਹ ਰਾਤ ਨੂੰ ਸਾਨੂੰ ਇਹਨੇ ਰਮਦਾਸ ਵਾਲੀ ਰੋਡ ਚੜਾ ਕੇ ਇੱਥੇ ਪਾਣੀ ਜਾਦੇ ਆ ਗਿਆ ਫੇਰ ਸਾਡੇ ਸਿੰਘਾਂ ਨੇ ਇਹਨੂੰ ਚੱਕ ਕੇ ਟਰਾਲੀ 'ਚ ਰੱਖ ਲਿਆ ਤੇ ਅਸੀਂ ਜਦੋਂ ਬਾਬਾ ਬੁੱਢਾ ਸਾਹਿਬ ਦੀਆਂ ਸੁਬਾਧਾਂ ਦੇ ਗੁਰੂ ਘਰ ਰੁਕੇ ਉੱਥੇ ਆਪੇ ਜਾ ਕੇ ਉਤਰ ਗਏ ਤੇ ਵੀ ਰੱਬ ਕਿਸੇ ਵੀ ਰੂਪ ਚ ਆ ਸਕਦਾ ਹੈ